ਇਹ ਹੈ ਜੀ ਕਾਰ ਬਾਜ਼ਾਰ, ਛੋਟੀ ਬਾਰਾਦਰੀ, ਪਟਿਆਲਾ। ਇੱਥੇ ਜਿਹੜੀ ਮਰਜ਼ੀ ਆਪਾਂ ਕਾਰ ਲੈ ਸਕਦੇ ਹਾਂ ਜੀ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ। ਕਾਰ ਬਾਜ਼ਾਰ ਪਟਿਆਲਾ, ਛੋਟੀ ਬਾਰਾਦਰੀ।
ਮਤਰਾਜਾ ਵੀ ਤਾਂ ਉਹੀ ਚੀਜ਼ ਉਹ ਆਪਕਾ ਦੇ ਉਹ।
ਛੋਟੀ ਤੋਂ ਛੋਟੀ ਕਾਰ, ਵੱਡੀ ਤੋਂ ਵੱਡੀ ਕਾਰ, ਹਰ ਤਰ੍ਹਾਂ ਦੀ ਵਧੀਆ ਤੋਂ ਵਧੀਆ ਕਾਰ ਮਿਲਦੀ ਹੈ ਜੀ। ਛੋਟੀ ਬਾਰਾਦਰੀ। ਇੱਥੇ ਹਰ ਬੁੱਧਵਾਰ ਸੇਲ ਲੱਗਦੀ ਹੈ ਜੀ, ਹਰ ਬੁੱਧਵਾਰ ਸੇਲ ਲੱਗਦੀ ਹੈ ਜੀ, ਹਰ ਬੁੱਧਵਾਰ। ਪਟਿਆਲਾ ਕਾਰ ਬਾਜ਼ਾਰ, ਛੋਟੀ ਬਾਰਾਦਰੀ।